ਹੈਲੋ।
ਹਾਂਜੀ ਹਾਂਜੀ।
ਹੈਲੋ, ਸਤਿ ਸ਼੍ਰੀ ਅਕਾਲ। ਤੈਨੂੰ ਮੈਂ ਬੁਲਾਵਾਂ ASI ਸਾਹਿਬ?
ਹਾਂਜੀ ਹਾਂਜੀ ਸਾਹਿਬ, ਦੱਸੋ ਜੀ।
ਤੇ ਨਹੀਂ, ਸਤਿ ਸ਼੍ਰੀ ਅਕਾਲ ਤੈਨੂੰ ਮੈਂ ਬੁਲਾਵਾਂ, ਤੂੰ ਤਾਂ ਮੂਹਰੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾ, ਤੂੰ ਕੰਮ ਸਾਡਾ ਕੀ ਕਰਨਾ?
ਦੱਸੋ ਸਾਹਿਬ, ਦੱਸੋ ਜੀ।
ਦੱਸਣਾ, ਮੈਂ ਤੈਨੂੰ ਦੱਸਣ ਲਈ ਫੋਨ ਨਹੀਂ ਕੀਤਾ।
ਹਾਂਜੀ।
ਇਹਨੂੰ ਕੁਛ ਮਰਜ਼ੀ ਸਮਝ ਲੈ, ਰਿਕੁਐਸਟ ਸਮਝ ਲੈ, ਬੇਨਤੀ ਸਮਝ ਲੈ, ਕੁਛ ਮਰਜ਼ੀ ਸਮਝ ਲੈ, ਤੇਰੇ ਤੇ ਡਿਪੈਂਡ ਕਰਦਾ।
ਨਹੀਂ ਨਹੀਂ,
ਹੁਣ ਤੂੰ ਜਿਹੜਾ ਕੁੱਤਪੁਣਾ ਕਰਨਾ ਸੀ ਵੋਟਾਂ ਵਾਲੇ ਦਿਨ ਤੂੰ ਕਰਤਾ, ਡਟ ਕੇ ਸਾਡੀ ਬੰਦਿਆਂ ਦੀ ਵਿਰੋਧਤਾ ਕੀਤੀ। ਹੁਣ ਤੂੰ ਮੈਂਬਰ ਤੋੜਨ ਤੇ ਹੋਇਆ ਵਿਆ। ਤੇ ਮੇਰੀ ਗੱਲ ਸੁਣ, ਬਬਲੇ ਹੁਣਾਂ ਦੇ ਮੈਂਬਰ ਤੋੜਨ ਤੇ ਹੋਇਆ ਵੀ ਸਿੱਧੇ ਹੋ ਕੇ ਡਰਾ ਧਮਕਾ ਕੇ ਤੁਸੀਂ ਬਲਜੀਤ ਨਾਲ ਚੱਲੋ, ਤੇ ਤੂੰ ਬਲਜੀਤ ਦੀ ਪੰਚਾਇਤ ਚਲਾ ਲੇਗਾ?
ਕਿਹੜੇ ਮੈਂਬਰ ਜੀ? ਤੁਹਾਨੂੰ ਕਿਹਨੇ ਕਹਤਾ ਜੀ?
ਤੇਰਾ ਕੰਮ ਕੀ ਆ? ਤੇਰਾ ਕੰਮ ਆ ਲੋਕਾਂ ਨੂੰ ਇਨਸਾਫ ਦਿਵਾਉਣਾ। ਤੇਰਾ ਕੰਮ ਪੰਚਾਇਤ ਤੋੜਨੀ ਜਾਂ ਪੰਚਾਇਤ ਜੋੜਨ ਦਾ ਤੇ ਨਹੀਂ ਤੇਰਾ ਕੰਮ। ਫਿਰ ਡਿਊਟੀ ਛੱਡ ਕੇ ਵਰਕਰ ਬਣ ਜਾ, ਆ ਜਾ।
ਤੁਹਾਨੂੰ ਕਿਹਨੇ ਕਹਿਤਾ? ਤੁਹਾਨੂੰ ਕਿਹਨੇ ਕਿਹਾ ਇਹ ਗੱਲ?
ਜੇ ਮੈਨੂੰ ਕਿਹਾ ਕਿਉਂ ਜਦੋਂ ਹਲਕੇ ਦੇ 65 ਪਿੰਡਾਂ ਤੇ ਮੈਂ ਨੁਮਾਇੰਦਗੀ ਕਰਦੀ ਆ, ਕੱਲੇ ਕੱਲੇ ਪਿੰਡ ਤੇ ਮੇਰੀ ਨਿਗਾਹ ਤੇ ਕੱਲੇ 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 ਕੱਲੇ
ਕਿਹਨੇ ਕਿਹਾ ਦੱਸੋ, ਉਹਨੂੰ ਮੂੰਹ ਤੇ ਲੈ ਕੇ ਆਓ। ਤੁਹਾਨੂੰ ਕਿਹਨੇ ਕਿਹਾ ਇਹ ਗੱਲ? ਤੁਹਾਨੂੰ ਕਿਹਾ ਜੀ ਕਹਿੰਦੇ ਇਹ ਗੱਲ? ਕਿਹਨੇ ਕਿਹਾ ਮੈਨੂੰ ਦੱਸੋ।
ਮੈਨੂੰ ਕਿਹਾ ਨਹੀਂ, ਮੈਨੂੰ ਆਪ ਪਤਾ ਨਾ ਮੈਨੂੰ ਕਿੰਨੇ ਆ।
ਕੀ ਮੈਂ ਪਤਾ ਤੁਹਾਨੂੰ?
ਮੈਂ ਕਿਸੇ ਦੇ ਕਹੇ ਤੇ ਥੋੜਾ ਚੱਲਦੀ ਆ।
ਹਾਂਜੀ।
ਬੰਦਾ ਬਣ ਕੇ ਸਿੱਧਾ ਹੋ ਜਾ, ਨਹੀਂ ਤਾਂ ਇਹ ਨਾ ਕਹਿ ਨਾ ਸਮਝੀ ਵੀ ਮੈਨੂੰ ਮੇਰੇ ਤੇ ਉਹਦਾ ਹੱਥ ਤਾਂ ਉਹਦਾ ਹੱਥ, ਹੱਥ ਹੁੱਥ ਸਭ
ਮੇਰੇ ਤੇ ਕਿਸੇ ਦਾ ਹੱਥ ਨਹੀਂ ਗਾ, ਮੇਰੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਹੈ, ਦਸਵੇਂ ਪਾਤਸ਼ਾਹੀ ਦਾ ਜੀ।
ਹਾਂ,
ਅਸੀਂ ਉਹਦੀ ਬਾਬਾ ਜੀਵਨ ਸਿੰਘ ਦੀ ਔਲਾਦ ਆ। ਅਸੀਂ ਬਾਬਾ ਜੀਵਨ ਸਿੰਘ ਦੀ ਔਲਾਦ ਹੈ, ਅਸੀਂ ਬਾਬਾ ਜੀਵਨ ਸਿੰਘ ਦੀ, ਬਾਬਾ ਜੀਵਨ ਸਿੰਘ ਦੀ ਔਲਾਦ ਹੈ।
ਸਿੰਘ ਦੀ ਲਾਦਾ ਮੇਰੇ ਨਾਲ ਗੱਲ ਨਹੀਂ ਕਰਨੀ।
ਠੀਕ ਹੈ ਕਿ ਨਹੀਂ? ਮੈਂ ਬਾਬਾ ਜੀਵਨ ਸਿੰਘ ਦੀ ਔਲਾਦ ਆ ਕਹਿੰਦੇ ਆ, ਠੀਕ ਹੈ ਕਿ ਨਹੀਂ?
ਉਹ ਮੈਂ ਬਾਬਾ ਜੀਵਨ ਸਿੰਘ ਦੀ ਔਲਾਦ ਆ।
ਤੇ ਬਸ ਫਿਰ ਤੁਸੀਂ ਮੇਰੇ ਨਾਲ ਕਿਉਂ ਜਿੱਦਦੇ ਆ?
ਹਾਂ,
ਫਿਰ ਮੇਰੇ ਨਾਲ ਲੜਾਈ ਨਾ ਕਰੋ ਤੁਸੀਂ ਕਿੰਨੇ
ਬਾਬਾ ਜੀਵਨ ਸਿੰਘ ਤੈਨੂੰ ਕਹਿੰਦਾ ਪੰਚਾਇਤ, ਫਿਰ ਬੰਦਾ ਬਣ ਕੇ ਆਪਦੀ ਜਿਹੜੀ ਡਿਊਟੀ ਕਰ।
ਤੇ ਡਿਊਟੀ ਕਰੀ ਜਾਂਦੇ ਆ।
ਕੋਈ ਮੈਂਬਰਾਂ ਦੇ ਵਿੱਚ
ਅਸੀਂ ਤਾਂ ਡਿਊਟੀ ਕਰਦੇ ਆ, ਡਿਊਟੀ ਕਰਦੇ ਆ, ਡਿਊਟੀ ਕਰਦੇ ਆ ਜੀ, ਡਿਊਟੀ ਕਰਦੇ ਆ ਅਸੀਂ ਸਾਹਿਬ ਵੱਧ ਡਿਊਟੀ ਕਰਦੇ ਆ।
ਐਸਾ ਹੀ ਜ਼ਿਆਦਾ ਨਹੀਂ ਕੁਝ ਬਣ ਗਿਆ।
ਮੈਂ ਨਹੀਂ ਕੋਈ ਐਸਆਈ ਉਸਆਈ, ਮੈਂ ਨਹੀਂ ਕਹਿੰਦਾ ਮੈਂ ਐਸਆਈ ਆ, ਮੈਂ ਤਾਂ ਸੇਵਾ ਕਰਦਾ, ਮੈਂ ਨਹੀਂ ਐਸਆਈ ਸਰ ਜੀ।
ਮੈਨੂੰ ਕਦੇ ਮੈਂ ਕੰਮ ਨੂੰ ਨਹੀਂ ਕਿਹਾ ਤੈਨੂੰ।
ਮੈਂ ਕਦੋਂ ਕਹਿੰਦਾ ਜੀ ਤੁਸੀਂ ਕਿ ਮੈਨੂੰ ਕੰਮ ਨੂੰ ਕਿਹਾ?
ਹਾਂ,
ਮੈਂ ਤੁਹਾਨੂੰ ਕਹਿੰਦਾ ਨਹੀਂ ਮੈਂ ਤੁਸੀਂ ਮੈਨੂੰ ਕੰਮ ਨੂੰ ਕਿਹਾ।
ਤੂੰ ਕੌਣ ਹੁੰਦਾ?
ਮੈਂ ਤਾਂ ਕੋਈ ਵੀ ਨਹੀਂ, ਮੈਂ ਤਾਂ ਕੁਛ ਵੀ ਨਹੀਂ ਚੀਜ਼, ਮੈਂ ਤਾਂ ਤੁਹਾਡੇ ਚਰਨਾਂ ਦੀ ਧੂੜ ਆ ਜੀ।
ਪਹਿਲੀ ਵਾਰ ਵੀ ਆਪਦਾ ਬੰਦਾ ਬਣ ਕੇ ਜੋ ਤੇਰਾ ਚੌਂਕੀ ਇੰਚਾਰਜ ਦਾ ਕੰਮ ਉਹ ਕਰ ਤੇ ਗੱਲ ਚੰਗੀ ਲੱਗੀ।
ਠੀਕ ਆ ਕਿ ਨਹੀਂ? ਮੈਂ ਤਾਂ ਕਰੀ ਜਾਂਦਾ ਕਿ
ਜਦੋਂ ਮੈਂ ਬੁਰੇ ਤੋਂ ਉੱਤਰ ਆਵਾਂ ਨਾ, ਤੋਤਾ ਸਿੰਘ ਵਰਗਿਆਂ ਨਾਲ ਨਹੀਂ ਉਹ ਹੋਈ, ਤੇ ਤੂੰ ਤਾਂ ਕੋਈ ਚੀਜ਼ ਨਹੀਂ ਆ।
ਤੇ ਮੈਂ ਕਦੋਂ ਕਹਿੰਦਾ ਵੀ ਮੈਂ ਕੋਈ ਚੀਜ਼ ਆ? ਮੈਂ ਤੁਹਾਨੂੰ ਕਿਹਾ? ਮੈਂ ਕਿਹੜੇ ਵਰਕਰ ਨੂੰ ਕਿਹਾ ਤੁਹਾਡੇ ਨੂੰ ਦੱਸੋ?
ਤੂੰ ਉਧਰ ਵੀ ਕੁੱਟ ਪੋ ਕੀਤਾ, ਵਰਦੀ ਲਾਹ ਦੇ ਤੇ ਵਰਕਰ ਬਣ ਜਾ।
ਕਿਹੜਾ ਵਰਕਰ ਕੀਤਾ ਮੈਂ? ਕਿਹੜਾ ਵਰਕਰ ਬਣ ਜਾ ਮੈਂ ਦੱਸੋ ਦਿਓ।
ਹਾਂ, ਜੇ ਉਹ ਟਿੰਗੜ ਦਾ ਨਾ ਆਪਦਾ।
ਦੱਸ ਦਿਓ, ਮੈਂ ਵਰਦੀ ਲਾਹ ਦਿੰਦਾ। ਕਿਹੜੇ ਦਾ ਕੀ ਕਰਨਾ?
ਹਾਂ,
ਕਿਹੜੇ ਤੇ ਦਿੰਦੇ ਦੱਸ ਦਿਓ ਮੈਨੂੰ, ਕਿਹੜੇ ਤੇ ਦਿੰਦੇ ਨਾਮ ਲੈ ਦਿਓ ਉਹਦਾ।
ਤੂੰ ਤਾਂ ਮੈਨੂੰ ਬਦਤਮੀਜ਼ੀ ਨਾਲ ਬੋਲਦਾ, ਤੂੰ ਅੱਗੋਂ ਸੱਤ ਨਹੀਂ ਸੱਤ ਨਹੀਂ, ਤੂੰ ਸਤਿ ਸ੍ਰੀ ਅਕਾਲ ਤੱਕ ਨਹੀਂ ਬੁਲਾਈ, ਤੇ ਤੂੰ ਵਰਕਰਾਂ ਨੂੰ ਕੀ ਚੀਜ਼ ਲਈ ਬੈਠਾ ਹੋਵੇਗਾ?
ਮੈਨੂੰ ਹੁਣ ਤੁਹਾਡਾ ਕਿਹੜਾ ਫੀਡ ਦਾ ਫੋਨ ਤੁਹਾਡਾ ਨੰਬਰ, ਠੀਕ ਹੈ ਕਿ ਨਹੀਂ?
ਤੇ ਤੈਨੂੰ ਫੀਡ ਕਰਨ ਦਾ ਮਤਲਬ ਨਹੀਂ ਬਣਦਾ।
ਕੋਈ ਨਹੀਂ ਕਰ ਲੈਂਦੇ ਮਤਲਬ ਜੀ।
ਮੈਂ ਤੇਰਾ ਫੋਨ ਨੰਬਰ ਨੰਬਰ ਫੀਡ ਮੈਂ ਕਰਨਾ ਕਿ
ਮੈਂ ਕਦੋਂ ਕਹਿੰਦਾ ਜੀ ਤੁਸੀਂ ਕਰੋ, ਮੈਂ ਤਾਂ ਤੁਹਾਨੂੰ, ਮੈਂ ਨਹੀਂ ਕਹਿੰਦਾ ਤੁਹਾਨੂੰ ਕਹਿੰਦਾ ਵੀ ਫੀਡ ਕਰੋ, ਠੀਕ ਆ ਕਿ ਨਹੀਂ?
ਮੈਂ ਤੇਰੇ ਹਲਕੇ 'ਚ ਬੈਠਾ ਮੈਂ ਕਰਨਾ
ਮੈਂ ਆਪੇ ਫੀਡ ਕਰ ਲੂੰਗਾ,
ਤੇ ਘਰ ਫਿਰ ਤੇਰਾ ਫੀਡ ਕਰਨ ਦਾ ਕਿਉਂ ਨਹੀਂ ਕੀਤਾ?
ਕਰ ਲਾਂਗੇ
ਤੈਨੂੰ ਕਿੰਨੇ ਮਹੀਨੇ ਹੋ ਗਏ?
ਤੇ ਕਰ ਲੂੰਗਾ ਵੀ। ਮੇਰਾ ਫੋਨ ਆ, ਮੈਂ ਫੋਨ ਕਰ ਲੂੰਗਾ ਫੀਡ। ਦੱਸੋ, ਤੁਸੀਂ ਦੱਸੋ, ਦੱਸ ਦਿਓ ਤੁਸੀਂ ਮੈਨੂੰ।
ਚੱਲ ਤੈਨੂੰ ਮੈਂ ਦੱਸੂਗੀ ਹੁਣ ਫਿਰ ਜੇ ਹੈ ਤੇਰੀ ਬੋਲੀ ਆ ਤੇ ਟੀਮ ਕਰਦਾ
ਕਿਉਂ ਅਸੀਂ ਕਦੋਂ ਆ ਤੇ ਕਰਦੇ ਆ, ਡਿਊਟੀ ਕਰਦੇ ਆ ਆਪਦੀ, ਇੱਥੇ ਨਹੀਂ ਤਾਂ ਕਿਤੇ ਹੋਰ ਡਿਊਟੀ ਕਰ ਲਾਂਗੇ।
ਜੀ ਤੇ ਤੂੰ ਜਾ ਕਰ ਆਲਾ ਫਿਰ, ਇੱਥੇ ਕੀ ਕਰਨਾ
ਜਿੱਥੇ ਇੱਥੇ ਡਿਊਟੀ ਨਹੀਂ ਹੋਰ ਕਿਤੇ ਕਰ ਲਾਂਗੇ ਡਿਊਟੀ। ਹੋਰ ਦੱਸੋ ਜੀ, ਹੋਰ ਦੱਸੋ ਤੁਸੀਂ।
ਕਰ ਲਾ ਫਿਰ।
ਤੁਹਾਡੇ ਬੰਦਿਆਂ ਦੇ ਸਾਹਿਬ ਦੇ ਅਸੀਂ ਕੰਮ ਕਰੀ ਜਾਂਦੇ ਕਿੰਦੇ, ਕਾਹਦੀ ਪੰਚਾਇਤ ਬਣਾਉਣੇ ਅਸੀਂ?
ਤੂੰ ਬਣਾ ਪੰਚਾਇਤ, ਤੂੰ ਬਲਜੀਤ ਪਰ ਤੈਨੂੰ ਫੇਰ ਦੱਸਾਂਗੇ।
ਕੀ ਦੱਸਾਂਗੇ? ਤੁਸੀਂ ਮੈਨੂੰ ਕੀ ਦੱਸ ਦਿਓਗੇ? ਕਹਿੰਦੇ ਮੈਂ ਤਾਂ ਆਪਦੀ ਡਿਊਟੀ ਕਰੀ ਜਾਂਦਾ ਵਧੀਆ, ਹਾਜ਼ਰੀ ਸਾਰਿਆਂ ਨਾਲੋਂ ਜ਼ਿਆਦਾ ਮੇਰੀ ਚੌਂਕੀ ਦੇ ਵਿੱਚ ਹੈ।
ਉਹ ਕਹਿਣਾ ਜਰਾ ਫਿਰ
ਤੁਸੀਂ ਦੱਸ ਦਿਓ
ਚੌਂਕੀ 'ਚ ਹਾਜ਼ਰੀ ਆ ਤੇਰੀ, ਚੌਂਕੀ 'ਚ ਹਾਜ਼ਰੀ।
ਕੀ ਹਾਜ਼ਰੀ ਨਹੀਂ ਪੈਂਦੀ ਆਪਣੀ?
ਉਧਰ ਤੈਨੂੰ ਟਿੜਕੇ ਮਾਰ ਕੇ ਵੀ ਭਾਈ ਜੋ ਇਨਸਾਫ ਕਰ, ਘਰੇ ਜਾ ਕੇ ਅਗਲੇ ਬੁੜੀਆਂ ਦੇ ਕੱਪੜੇ ਪਾੜ ਕੇ ਆਇਆ ਤੂੰ। ਉਧਰ ਉਹਨਾਂ ਨੂੰ ਪਜ਼ਲ ਕਰੀ ਰੱਖਿਆ ਸਾਰੀ ਰਾਤ, ਉਧਰ ਉਹਨਾਂ ਦਾ ਉਹ ਕੀਤਾ, ਉਧਰ ਉਹਨਾਂ ਨੂੰ ਗੱਲ ਨਾ ਪਾਈ।
ਕੀ ਪਜਲ ਕਰਤਾ ਮੈਂ? ਕੀ ਕੀਤਾ ਮੈਂ? ਉੱਥੇ ਐਸਐਚਓ ਸਾਹਿਬ ਆਪ ਆਏ, ਅਸੀਂ ਖੁਦ ਕਿਨਾਂ ਦੇ ਉਹਨਾਂ ਨੇ ਕੀਤਾ ਫੈਸਲਾ।
ਆਹ ਸੱਚੇ ਸਾਹਿਬ ਨੇ ਕੀਤਾ।
ਐਸਐਚਓ ਸਾਹਿਬ ਨੇ, ਸਰਜੀਤ ਸਾਹਿਬ ਨੇ, ਐਸਐਚਓ ਸਾਹਿਬ ਨੇ ਕੀਤਾ ਨਹੀਂ ਫੈਸਲਾ ਜੀ? ਇੱਥੇ ਚੌਂਕੀ ਆ ਕੇ ਕੀਤਾ।
ਸੌਰੀ ਫੀਲ ਕਰਨ ਦੀ ਬਜਾਏ ਅੱਗੋਂ ਜਿੱਦਦਾ ਹੈ।
ਮੈਂ ਕਾਹਦਾ ਜਿੱਦਾਂ ਤੁਹਾਡੇ ਕੋਲ, ਮੈਂ ਤਾਂ ਤੁਹਾਡੇ ਕੋਲੇ ਆ ਕੇ ਅੱਜ ਸੌਰੀ ਮੰਨ ਲੈਂਦਾ, ਮੈਂ ਤੁਹਾਡੇ ਆਹਮੋ ਸਾਹਮਣੇ ਬਹਿ ਕੇ ਗੱਲਾਂ ਕਰ ਲੈਂਦਾ।
ਤੂੰ ਨੰਬਰ ਫੀਡ ਨਹੀਂ ਕੀਤਾ, ਸੌਰੀ ਮੰਨ ਲੈਣਾ।
ਦੱਸੋ ਤੁਸੀਂ,
ਅਜੇ ਤੱਕ ਤੂੰ ਐ ਨਹੀਂ ਕਿਹਾ ਮੈਂ ਤੁਹਾਡੀ ਚੌਂਕੀ 'ਚ ਲੱਗਿਆ, ਤੂੰ ਕੰਮ ਮੇਰੇ ਤਾਂ ਹੀ ਦੱਸਿਓ, ਅਸੀਂ ਤੁਹਾਨੂੰ ਪਿਆਰ ਨਾਲ ਹਾਜ਼ਰੀ ਦੀ
ਜੇ ਤੁਹਾਡਾ ਕੋਈ ਕੰਮ ਵੀਰੇ ਤਾਂ ਦੱਸ ਦਿਓ ਕਿ ਤੁਹਾਡਾ ਕੰਮ ਕੀ ਵੀਰੇ, ਦੱਸ ਦਿਓ ਕੀ ਕੰਮ ਨਹੀਂ ਵੀਰੇ ਕੀਤਾ।
ਮੈਂ ਤੈਨੂੰ ਕਦੇ ਕੰਮ ਕਿਹਾ ਹੀ ਨਹੀਂ, ਮੈਂ ਤਾਂ ਤੈਨੂੰ ਕਦੇ ਕਿਹਾ ਹੀ ਨਹੀਂ।
ਤੇ ਆਉਂਦੇ ਹੀ ਆ ਵਰਕਰ, ਤੁਹਾਡੇ ਵਰਕਰ ਆਉਂਦੇ ਹੀ ਆ, ਤੁਹਾਡੇ ਵਰਕਰ ਦੱਸ ਦੇਣ ਵੀ ਕਿਹਦਾ ਨਹੀਂ ਕੰਮ ਕੀਤਾ।
ਤੇਰੇ ਤਾਂ
ਸੱਤ ਪਿੰਡ ਆ, ਸੱਤਾਂ ਪਿੰਡਾਂ 'ਚ ਕੋਈ ਵੀ ਲਾਂਭਾ ਦੇ ਦੇਵੇ ਤੁਹਾਨੂੰ ਕੋਈ ਆ ਕੇ।
ਤੂੰ ਤਾਂ ਸਾਡੇ ਬੰਦਿਆਂ ਨੂੰ ਰੱਜ ਕੇ, ਤੂੰ ਤਾਂ ਸਾਡੇ ਬੰਦਿਆਂ ਨੂੰ ਜਲੀਲ ਕੀਤਾ ਰੱਜ ਕੇ।
ਸਾਡੇ ਤੁਹਾਡੇ ਬੰਦੇ ਨੂੰ ਕੋਈ ਸਹੁੰ ਖਾ ਕੇ ਕਹਦੇ ਗੁਰੂ ਸਾਹਿਬ ਦੀ ਕਿੰਨੇ ਦਸਵੇਂ ਪਾਤਸ਼ਾਹੀ ਦੀ ਵੀ ਕਿਸੇ ਨੂੰ ਜਲੀਲ ਕੀਤਾ ਹੋਵੇ।
ਹਾਂ, ਸੋ ਤਾਂ
ਜੇ ਮੈਂ ਖਾਨਾ ਸਹੁੰ, ਜੇ ਮੈਂ ਸਹੁੰ ਖਾਨਾ ਦਸਵੇਂ ਪਾਤਸ਼ਾਹੀ ਦੀ,
ਮੈਂ ਤਾਂ ਡਰਦਾ ਤੇ ਮੈਂ ਬਾਬੇ ਜੀਵਨ ਸਿੰਘ ਦੀ ਔਲਾਦ ਆ, ਤੇ ਤੈਨੂੰ ਮੈਂ ਵੀ ਦੱਸਦਾ ਵੀ ਔਲਾਦ ਅਸੀਂ ਵੀ ਬਾਬੇ ਜੀਵਨ ਸਿੰਘ ਦੀ ਹੀ ਆ।
ਜੇ ਤੁਸੀਂ ਔਲਾਦ ਹੁੰਦੇ ਨਾ ਬਾਬਾ ਜੀਵਨ ਸਿੰਘ ਦੀ, ਮੈਨੂੰ ਇਹ ਗੱਲ ਨਹੀਂ ਕਹਿੰਦੇ ਸੀਗੇ ਕਿ ਜਿਹੜੀ ਗੱਲ ਤੁਸੀਂ ਮੈਨੂੰ ਕਹਿ ਤੇ ਘੂਰਦੇ ਆ ਤੁਸੀਂ ਮੈਨੂੰ ਘੂਰਦੇ ਆ, ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ, ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ ਕਿਉਂ ਆ?
ਹਾਂ ਨਾ ਹੋਰ ਉੱਥੇ ਗੋਡੀ ਹੱਥ ਲਾਉਂਦੀ ਦਬਾਅ ਪਾਉਣਾ ਨਹੀਂ ਬੰਦਾ ਸਾਡਾ
ਕਿਉਂ ਕਾਹਦੇ ਵਾਸਤੇ ਦਬਾਅ ਪਾਉਂਗੇ? ਮੈਂ ਪੁਲਿਸ ਲਾਈਨ 'ਚ ਜਾਊਂਗਾ, ਉੱਥੇ ਡਿਊਟੀ ਕਰ ਲੂੰਗਾ, ਮੈਨੂੰ ਕੀ ਹੁੰਦਾ?
ਤੇ ਜਾ ਜਾਵੜ ਆਉਣੇ ਦੋ ਮਿੰਟ ਕੋਲ ਜਾ ਜਿਹੜਾ
ਠੀਕ ਆ ਕਿ ਨਹੀਂ? ਫੇਰ ਤੂੰ ਮੇਰੇ ਨਾਲ ਕਹਿ ਤੇ ਜਲਨ ਦੇਣ ਵਾਲੀ ਕਿਹੜੀ ਗੱਲ ਆ? ਕੋਈ ਵੀ ਵਰਕਰ ਤੁਹਾਡਾ ਕਹਿ ਦੇਵੇ ਵੀ ਇਹ ਗਲਤ ਆ ਸਰਦਾਰ ਕਿਉਂ ਹੁੰਦੇ, ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ
ਜਦੋਂ ਤੂੰ ਵਰਕਰਾਂ ਦੇ ਮੈਂਬਰਾਂ ਤੇ ਦਬਾਅ ਪਾਉਣਾ
ਕਾਹਦਾ ਦਬਾਅ ਪਾਉਣਾ, ਦੱਸ ਦਿਓ ਕਿਹੜੇ ਬੰਦੇ ਦਬਾਅ ਪਾਈ ਆ। ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ ਮੈਨੂੰ ਵੀ ਉਹ ਤੇ ਮੈਂ ਦਬਾਅ ਪਾਉਂਦਾ। ਕੋਈ ਵੀ ਬੰਦਾ ਕਹਿ ਦੇਵੇ ਵੀ ਉਹ ਦਬਾਅ ਪਾਉਂਦਾ ਚੌਂਕੀ ਇੰਚਾਰਜ।
ਅੱਜ ਤੱਕ ਮੈਨੂੰ ਕਦੇ ਕਿਸੇ ਪੁਲਿਸ ਦੇ ਸਿਪਾਹੀ ਤੋਂ ਵੀ ਕਦੀ ਕਦੀ ਲਾਂਭਾ ਨਹੀਂ ਆਇਆ। ਤੂੰ ਜਿੱਦਣ ਦਾ ਚੌਂਕੀ ਚ ਆਇਆ ਤੂੰ ਗਦਰ ਮਚਾਇਆ ਪਿਆ।
ਮੈਂ ਕਦੋਂ ਕਦਮ ਮਚਾਇਆ? ਸੱਤੇ ਦੇ ਸੱਤੇ ਪਿੰਡ ਸਹੁੰ ਖਾ ਕੇ ਕਹਿ ਦੇਣ ਕਿ ਤੁਹਾਡੇ ਕੰਮ ਪਹਿਲਾਂ ਕਰਦੇ ਆ ਅਸੀਂ ਨਾ।
ਹਾਂ, ਸਾਰੇ ਤੇਰੇ ਤੋਂ ਦੁਖੀ ਆ।
ਮੇਰੇ ਤੇ ਕੌਣ ਦੁਖੀ ਆ?